ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹਾਂ ਭਰਾ ਮੇਰੇ ਤਲਵੰਡੀ ਸਾਬੋ ਤੇ ਲਖਵੀਰ ਬਾਈ, ਤੇ ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ, ਤੇ ਕਰਾਉਂਦੇ ਆ ਗੱਲਬਾਤ ਬਾਈ ਨਾਲ।
ਆਂਦਾ ਮੇਰਾ ਸਿੱਬਲ ਹੀ ਡਾਉਣਾ ਜੂ। ਓਏ ਜਾਂਦਾ ਕਿੱਥੇ ਆ ਧੂਤਾ ਇਹ।
ਤੇ ਅੱਠ ਸੌ ਪਚਵੰਜਾ, ਸੱਤ ਸੌ ਚੁਤਾਲੀ, ਫਾਰਮ ਸੱਠ, ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ, ਤੇ ਆਪਾਂ ਕਰਾਉਂਦੇ ਆ ਬਾਈ ਨਾਲ ਗੱਲਬਾਤ। ਤੇ ਹੋਰ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭੁੱਲਰ ਸਾਹਿਬ, ਠੀਕ ਠਾਕ ਹੋ?
ਹਾਂ, ਤੁਸੀਂ ਸੁਣਾਓ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਹੋਰ ਸੁਣਾਓ?
ਤੇ ਠੀਕ ਠਾਕ ਹੈ ਜੀ। ਤੇ ਕਿਆ?
ਤੇ ਪਹਿਲਾਂ ਆਪਾਂ ਇਹ ਟਰੈਕਟਰਾਂ ਤੋਂ ਸ਼ੁਰੂ ਕਰਨ ਤੋਂ ਇੱਕ ਬੇਨਤੀ ਆਪਾਂ ਵੀ ਕਰ ਇੱਥੇ ਖੜੇ, ਛੋਟੀ ਜਿਹੀ ਗਲਤੀ ਤਾਂ ਆਪਣੀ ਵੀ ਹੈ ਵੀ ਜਿਹੜੇ ਭਰਾ ਆਪਣੇ ਦਿੱਲੀ ਧਰਨੇ ਤੇ ਗਏ ਆ, ਬਹੁਤ ਵੱਡੀਆਂ ਮੁਸ਼ਕਲਾਂ ਆਈ ਜਾਂਦੀਆਂ, ਤੇ ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ।
ਹਾਂ ਹਾਂ ਹਾਂਜੀ ਹਾਂਜੀ
ਅੱਜ ਦਾ ਮੇਲਾ ਲਾ ਕੇ ਆਪਾਂ ਵੀ ਉਹਨਾਂ ਦੇ ਨਾਲ ਹੀ ਚੱਲੇ ਆ ਭਰਾਵਾਂ ਦੇ, ਤੇ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਉੱਥੇ ਧਰਨੇ ਤੇ ਜ਼ਰੂਰ ਪਹੁੰਚੋ।
ਹਾਂਜੀ ਹਾਂਜੀ ਸਹੀ ਗੱਲ ਹੈ।
ਹਾਂ, ਜਿਹੜੇ ਭਰਾ ਕੱਲ ਸ਼ੰਭੂ ਬਾਰਡਰ ਤੇ ਪਹੁੰਚੋ, ਖਨੌਰੀ ਤੇ ਪਹੁੰਚੋ, ਡੱਬ ਵਾਲੀ ਪਹੁੰਚੋ, ਜਿੱਥੇ ਮਰਜ਼ੀ ਪਹੁੰਚੋ।
ਸ਼ੰਭੂ ਬਾਰਡਰ ਤੇ ਪਹੁੰਚੋ। ਹਾਂ
ਕੁਛ ਭਰਾਵਾਂ ਦੇ ਸੱਟਾਂ ਵੀ ਲੱਗੀਆਂ, ਅਥਰੂ ਗੈਸ ਦੇ ਸਰਕਾਰ ਨੇ ਗੋਲੇ ਛੱਡੇ, ਮੰਦਭਾਗੀ ਘਟਨਾ।
ਹਾਂ, ਸਹੀ ਗੱਲ ਹੈ।
ਤੇ ਚਲੋ ਆਪਾਂ ਆਪਦੇ ਹੱਕਾਂ ਵਾਸਤੇ ਜਾਣਾ ਹੀ ਹੈਗਾ, ਆਪਣੀ ਹੋਂਦ ਦੀ ਲੜਾਈ ਹੈ।
ਸਹੀ। ਹਾਂਜੀ ਹਾਂਜੀ
ਤੇ ਸਾਰੇ ਭਰਾ ਵੱਧ ਤੋਂ ਵੱਧ ਕਿਸਾਨ ਯੂਨੀਅਨਾਂ ਦੀ ਸਪੋਰਟ ਕਰੋ, ਇਹੀ ਸਭ ਤੋਂ ਪਹਿਲਾਂ ਬੇਨਤੀ।
ਪਹੁੰਚੋ ਉੱਥੇ।
ਆਪਾਂ ਵੀ ਪਹੁੰਚਾਂਗੇ।
ਹਾਂਜੀ ਹਾਂਜੀ ਤੇ ਆਪਣੇ ਅੱਠ ਸੌ ਪਚਵੰਜਾ ਇਹਦੇ ਬਾਰੇ ਦੱਸੋ ਜੀ।
ਹਾਂਜੀ ਵੀਰੇ। ਹਾਂਜੀ ਬਾਈ, ਮਾਰੋ ਪਹਿਲਾਂ ਤਾਂ ਭੁੱਲਰ ਸਾਹਿਬ ਤੇ ਕੈਮਰਾ।
ਹਾਂ, ਬਹੁਤ ਸੋਹਣਾ ਟਾਇਰ ਟੂਰ ਵੀ ਨਵਿਆਂ ਵਰਗੀ ਆ, ਤੇ ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ।
ਮੈਂ ਕਿਹਾ ਚਾਰ ਸਪਰੇ ਪਹਿਲਾਂ ਗੇੜਾ ਦੇ ਦੇ।
ਦੇਖੋ ਅੱਠ ਸੌ ਪਚਵੰਜਾ ਸ਼ੀਸ਼ੇ ਵਾਂਗੂ ਚਮਕਦਾ, ਡੰਡਾ ਫੱਟੀ ਛਤਰੀ ਤੁਹਾਨੂੰ ਨਾਰਾ ਸਾਰਾ ਕੁਝ ਨਾਲ ਮਿਲੂਗਾ। ਦੇਖੋ ਘੈਂਟ ਟਰੈਕਟਰ ਆ ਪੂਰਾ, ਐ ਜਮਾ ਸੋਹਣਾ ਟਰੈਕਟਰ ਆ ਯਾਰ, ਕਿਸੇ ਪਾਸੇ ਨੂੰ ਨਾ ਮਗਰਾੜ ਮਗਰੂੜ ਦੇਖ ਲਓ, ਪੂਰਾ ਸੋਹਣਾ ਟਰੈਕਟਰ ਪਿਆ, ਪਾਵਰ ਸਟੀਅਰਿੰਗ ਆ। ਕਿਹੜਾ ਮਾਡਲ ਆ ਜੀ ਇਹ?
ਇਹ ਦੋ ਹਜ਼ਾਰ ਤੇ ਸੋਲਾਂ ਮਾਡਲ ਹੈ ਜੀ, ਬਠਿੰਡਾ ਨੰਬਰ ਹੈ ਜੀ ਇਹ।
ਹਾਂਜੀ, ਅੱਛਾ, ਬਠਿੰਡਾ ਨੰਬਰ ਹੈ ਜੀ।
ਹਾਂਜੀ ਵੀਰੇ।
ਹਾਂਜੀ ਹਾਂਜੀ।
ਤੇ ਆ ਆ ਗਏ ਜੀ ਆਪਾਂ
ਸਤਿ ਸ਼੍ਰੀ ਅਕਾਲ ਬਾਈ।
ਸ਼ਰਮਾ ਜੀ, ਹੋਰ
ਜਾਣ ਪਛਾਣ ਦੇ ਮੁਹਤਾਜ ਨਹੀਂ। ਸ਼ਰਮਾ ਜੀ ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ।
ਸਰ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ? ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਜੀ।
ਹਾਂ,
ਕਿੱਧਰ ਭਾਗੇ ਸੀ?
ਇੱਥੇ ਸੀ ਯਾਰ ਮੈਂ ਬਾਹ ਇੱਥੇ ਦੀ ਹੋ ਗਈ ਭਰਾਵਾ ਤੁਹਾਡੇ ਭਰਾ ਦੀ।
ਅੱਛਾ ਜੀ,
ਤੇ YouTube ਤੇ YouTube ਤੇ ਕਮੈਂਟ ਕਰਕੇ ਬਾਈ ਪਤਾ ਲੈ ਲਿਓ ਤੁਹਾਡੇ ਭਰਾ ਦਾ ਤੇ ਆਹ ਟੁੱਟ
ਇਹ ਔਨ ਰਿਕਾਰਡ ਮੀਡੀਆ ਗੱਲ ਹੈ ਯਾਰ, ਨਾ ਉਹ ਤਾਂ ਨਾ ਆਏ
ਅੱਛਾ,
ਗਈ।
ਧੱਕਾ ਹੋ ਗਿਆ ਸਾਡੇ ਭਰਾ ਨਾਲ।
ਹਾਂ
ਨਾ ਮਾਰੋ, ਨਾ ਮਾਰੋ।
ਇਹ ਘਰ ਦੀ ਗੱਲ ਘਰੇ ਹੀ ਰਹਿ ਜੇ ਚੰਗੀ ਆ ਥੋੜੀ ਜਿਹੀ।
ਚੰਗੀ।
ਮੈਂ ਡਿੱਗ ਪਿਆ ਸੀ ਬਾਈ,
ਅੱਛਾ, ਹਾਂ,
ਅੱਛਾ, ਕੀ ਗੱਲ ਹੋ ਗਈ ਸ਼ਰਮਾ?
ਬਾਂਹ ਬਾਂਹ ਆਪਣੀ ਦੁਕਾਨ ਉੱਚੀ ਸੀ, ਉੱਥੋਂ ਮੈਂ ਡਿੱਗ ਪਿਆ।
ਅੱਛਾ ਅੱਛਾ, ਮੈਂ ਤਾਂ ਕੁਝ ਹੋਰ ਸਮਝ ਗਿਆ ਸੀ ਭਰਾਵਾ।
ਅੱਛਾ ਕਿ ਹਾਂ ਹਾਂ।
ਕੋਈ ਗੱਲ ਨਹੀਂ ਬਾਈ, ਗੱਲ
ਤੇ ਆਪਣੇ ਬਾਈ ਇਹਦੇ ਬਾਰੇ ਦੱਸੋ, ਅੱਠ ਸੌ ਪਚਵੰਜਾ ਬਾਰੇ।
ਇਹ ਬਾਈ ਜੀ ਬਠਿੰਡਾ ਨੰਬਰ ਟਰੈਕਟਰ ਹੈ, ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਨੱਬੇ ਪੈਸੇ ਚਾਰੋਂ ਟਾਇਰ ਹੈ, ਇੰਜਨ ਗੇਅਰ ਦਾ ਬਾਈ ਕੋਈ ਬਾਹ ਕੇ ਲਿਜਾ ਸਕਦਾ, ਠੀਕ ਹੈ, ਤਸੱਲੀ ਹੈ।
ਹਾਂਜੀ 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 ਓਕੇ ਜਮਾ। ਹਾਂਜੀ
ਜਿਹੜਾ ਸਟੀਅਰਿੰਗ ਦਾ ਤੇਲ ਆ ਉਹ ਵੀ ਇਹਦਾ ਐਕਸਟਰਾ ਦੋ ਹਜ਼ਾਰ ਸੋਲਾਂ ਦੇ ਵਿੱਚ ਆਇਆ, ਜਿਹੜੇ ਭਰਾਵਾਂ ਨੂੰ ਪਤਾ ਹੈਗਾ।
ਹਾਂਜੀ
ਡਬਲ ਡਿਸਟ੍ਰੀਬਿਊਟਰ ਹੈ ਨਾ ਉਹ।
ਟੌਪ ਮਾਡਲ ਹੈ ਜੀ, ਉਹ ਤਾਂ ਟੌਪ ਮਾਡਲ ਹੈ।
ਹਾਂ
ਆਹ ਦੱਸ ਹੁਣ ਕਿਵੇਂ ਕਰਨਾ? ਪੰਜ ਲੱਖ ਤੀਹ ਹਜ਼ਾਰ ਡਰਾਈ ਜਾਂਦਾ ਮੈਨੂੰ, ਡਰਾਈ ਜਾਂਦਾ ਮੈਨੂੰ।
ਇੱਕ ਗੱਲ ਆ ਸ਼ਰਮਾ, ਮੇਰੀ ਮੇਰੀ ਗੱਲ ਨਹੀਂ ਡਰਾਉਂਦਾ ਨਹੀਂ।
ਪਰ ਟਰੈਕਟਰ ਹੈ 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 ਟਰੈਕਟਰ ਮਣ ਮਣ ਕੇ ਹੀ ਹੈ,
ਬਠਿੰਡਾ ਨੰਬਰ ਟਰੈਕਟਰ ਸੋਲਾਂ ਮਾਡਲ ਦੇ, ਸਾਰੀ ਮੰਡੀ 'ਚ ਰੇਟ ਭਾਲਣਾ ਮਿਲਣਾ ਨਹੀਂ।
ਹਾਂ, ਸੋਲਾਂ ਮਾਡਲ ਹੈ ਜੀ, ਸਹੀ ਗੱਲ ਹੈ।
ਮਣ ਕੇ ਹੀ ਹੈ ਟਰੈਕਟਰ ਬਾਈ, ਮਣ ਕੇ ਹੀ ਹੈ।
ਕੋਕਾ ਪੀਸ ਹੈ ਜਮਾ।
ਕੋਕਾ
ਕਿੰਨੇ ਦਾ, ਕਿੰਨੇ ਦਾ ਫਿਰ?
ਇਹ
ਇਹ ਦੇਣਾ ਯਾਰ ਪੰਜ ਲੱਖ ਤੇ ਦਸ ਹਜ਼ਾਰ ਨਾ, ਗਲਤ ਹੈ।
ਪੰਜ ਲੱਖ ਦਸ ਹਜ਼ਾਰ।
ਜਮਾ ਗਲਤ ਕਿਆ ਹੈ ਦੱਸ।
ਹੋਰ ਫਿਰ ਤੂੰ ਕਰ ਦੇ, ਤੂੰ ਕਰ ਦੇ ਨਾ, ਪੰਜ ਤਾਂ ਨਹੀਂ ਡਾਉਂਦੇ।
ਆਹ ਤਾਂ ਪੰਜਾ ਵੀ ਲਾਉਣਾ ਪਊਗਾ ਮਾੜਾ ਜਿਹੜਾ ਦੇਖ।
ਚੱਲ ਡਾ ਦੇ ਯਾਰ ਸ਼ਰਮਾ, ਕੋਈ ਗੱਲ ਹੈ
ਮੈਂ ਇੱਕੋ ਗੱਲ ਕਰੂੰਗਾ,
ਕਰਦੀ।
ਹਾਂ,
ਕਰਦਾ ਬਾਈ, ਭੱਜਦਾ ਤੇ ਨਹੀਂ
ਕਰਦੇ ਯਾਰ। ਨਾ।
ਤਾਂ ਸਾਰੇ ਖੇੜਾ ਦੇ।
ਅੱਛਾ
ਚਾਰ ਲੱਖ
ਅੱਛਾ, ਬੜਾ ਥੱਲੇ ਨਾ ਜੀ।
ਪਚਾਨਵੇਂ ਹਜ਼ਾਰ ਦਾ ਟਰੈਕਟਰ ਲੈ ਲਾਂਗੇ ਬਾਈ।
ਕੋਈ ਗੱਲ ਨਹੀਂ ਭਰਾਵੋ, ਬਾਈ ਨੇ ਕਹਿਤਾ, ਇਹਦਾ ਕਿਹਾ ਸਿਰ
ਠੀਕ ਹੈ ਜੀ,
ਪੈਂਤੀ ਹਜ਼ਾਰ ਦਾ ਤਾਂ ਤੁਹਾਨੂੰ ਪਤਾ ਵੈਬ ਤੇ ਨੌਵੇਂ ਹਟਦਾ ਨਹੀਂ।
ਮੱਥੇ। ਕੋਈ ਗੱਲ ਕੋਈ ਗੱਲ
ਸਹੀ ਗੱਲ ਹੈ ਜੀ।
ਤੇ ਆਪਣਾ ਭਰਾ ਆਪਾਂ ਉਹੀ ਟਰੈਕਟਰ ਦੇ ਵਿੱਚ ਬੋਲਦੇ ਹੁੰਦੇ ਆ ਬਾਈ ਜਿੱਥੇ ਜ਼ੋਰ ਆ।
ਹਾਂ ਹਾਂ ਹਾਂ, ਸਹੀ ਗੱਲ ਹੈ।
ਤੇ ਐਵੇਂ
ਜਿਹੜੀ ਗੱਲ ਸ਼ਰਮੇ ਨੇ ਕਹਿਤੀ ਬਾਈ ਆਪਣੀ ਵੀਡੀਓ ਦੇਖ ਕੇ, ਅੱਜ ਜੇ ਮੰਡੀ ਤੇ ਨਾ ਵਿਕਿਆ ਟਰੈਕਟਰ, ਜੇ ਵਿਕ ਗਿਆ ਤਾਂ ਵੱਖਰੀ
ਹਾਂਜੀ ਹਾਂਜੀ
ਇੱਕ ਗੱਲ ਹੋਰ ਆ ਭੁੱਲਰ
ਗੱਲ,
ਹਾਂਜੀ
ਬਾਈ, ਕਹੇ ਨਾ ਕਹੇ, ਮੈਂ ਆਪਦੇ ਵੱਲੋਂ ਕਹਿਣਾ, ਤੇਲ ਸਾਡਾ, ਬਾਣ ਸਾਡਾ, ਸੰਦ ਸਾਡੇ, ਟਰੈਕਟਰ ਸਾਡਾ, ਵਾਹ ਕੇ ਤਸੱਲੀ ਕਰਕੇ ਲੈ ਕੇ ਜਾਇਓ ਬੇਸ਼ੱਕ।
ਹੂੰ ਹੂੰ ਹੂੰ
ਇਹ ਵੀ ਗੱਲ ਜਮਾ ਬਾਈ
ਕਿਉਂ ਕੁਲਵੀਰ,
ਸਹੀ ਗੱਲ ਹੈ।
ਸੋਲਾਂ ਨੇ।
ਜਦੋਂ ਪਾਟਿਆ ਨੋਟ ਅਸੀਂ ਤੁਹਾਡਾ ਨਹੀਂ ਲੈਂਦੇ, ਚੇਪੀ ਲੱਗਿਆ ਵਾਲਾ ਅਸੀਂ ਮਸਾ ਦਾ ਮਾੜਾ ਟਰੈਕਟਰ ਕਿਉਂ ਲਾਉਂਦੇ?
ਹਾਂ, ਸਹੀ ਗੱਲ ਹੈ। ਤੇ ਇਹਦੀ ਛਤਰੀ ਮਿਲ ਜੂ ਜੀ?
ਹਾਂ ਬਾਈ,
ਠੀਕ ਹੈ ਜੀ।
ਲਵਾਂਗੇ ਜੀ ਡੰਡਾ ਫੱਟੀ ਛਤਰੀ ਸਾਰਾ ਸਮਾਨ ਬਾਈ।
ਸਾਰਾ ਕੁਛ ਸਾਰਾ ਸੌਦਾ ਨਾਲ ਆਊਗਾ ਹੈ
ਲੋਨ ਫਾਈਨੈਂਸ ਵੀ ਹੋ ਜੂਗਾ ਤੇ ਨਾ ਜੀ?
ਹਾਂ ਹੋ
ਬਾਈ।
ਲੋਨ ਫਾਈਨੈਂਸ ਵੀ ਹੋ ਜੂਗਾ।
ਹੋ ਜੂ ਹੋ ਜੂ ਹੋ ਜੂ।
ਲੋਨ ਫਾਈਨੈਂਸ ਬਾਈ ਹੋਊਗਾ, ਹੁੰਦਾ ਕਿਉਂ ਨਹੀਂ, ਨਗਦ ਕਾਸ਼ ਦਾ ਟਰੈਕਟਰ ਹੈ,
ਠੀਕ ਹੈ ਜੀ।
ਚਾਰ ਤੋਂ ਲੈ ਕੇ ਯਾਰ ਸਾਢੇ ਚਾਰ ਤੱਕ ਲੋਨ ਹੋ ਜੂ, ਚਾਰ ਤੋਂ ਲੈ ਕੇ ਸਾਢੇ ਚਾਰ।
ਸਾਢੇ ਚਾਰ ਤੱਕ ਲੋਨ ਵੀ ਹੋ ਜਾਊਗਾ।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊ।
ਹਾਂ ਹਾਂ
ਇਹਦੇ 'ਚ ਪੁਰਾਣਾ ਨਹੀਂ ਕੱਟਿਆ ਜਾਣਾ।
ਅੱਛਾ
ਕੱਟ ਲਾਂਗੇ ਯਾਰ।
ਨਹੀਂ, ਇਹਦੇ 'ਚ ਨਹੀਂ ਕੱਟਿਆ, ਇਹ 'ਚ ਕੋਈ ਰੀਜਨ ਹੈਗਾ।
ਕਿਉਂ
ਅੱਛਾ, ਹਾਂ।
ਇਹ ਬਠਿੰਡਾ ਨੰਬਰ ਟਰੈਕਟਰ ਹੈ।
ਯਾਰ ਫੇਰ ਕੀ ਹੋਇਆ ਫਿਰ ਪਾਪਾ
ਹਾਂ, ਅਗਲੇ 'ਚ ਕੱਟ ਲਾਂਗੇ ਯਾਰ ਸ਼ਰਮਾ।
ਤੇ ਅੱਗੇ ਆ ਗਿਆ ਸੱਤ ਸੌ ਚੁਤਾਲੀ।
ਹਾਂ ਬਾਈ, ਇਹਦੇ ਵੀ ਭੁੱਲਰ ਸਾਹਿਬ ਕਿਹੜਾ ਮਰਾ,
ਆਹ ਦੇਖ ਭਰਾ ਮੇਰੇ, ਜਮਾ ਨਾ ਆਇਆ ਜਮਾ।
ਟੋਟਲ ਸ਼ੀਲਡ ਟਰੈਕਟਰ ਹੈ।
ਹਾਂ ਬਿਲਕੁਲ।
ਤੇ ਜਿਹਦਾ ਮੀਟਰ ਦੇਖ ਲੇਗਾ,
ਹਾਂਜੀ,
ਯਾਰ ਹੋਰ ਆ ਕੁਲਵੀਰ,
ਮੈਂ ਤਾਂ ਦੰਗ ਹੈਗਾ, ਤੂੰ ਵੀ ਰਹੇਗਾ ਤੇ ਆਪਣੇ ਦੇਖਣ ਵਾਲੇ ਵੀ ਦੰਗ ਰਹਿ ਜਾਣਗੇ।
ਦਿਖਾ ਦਿੰਦੇ ਆਪਾਂ।
ਮੇਰੀ ਗੱਲ ਵਿੱਚ ਆ ਵੀਰੇ, ਇੱਕ ਗੱਲ ਇੱਕ ਗੱਲ ਵਿੱਚ ਆ
ਹਾਂ
ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਇਹ ਟਾਇਰ
ਬਾਈ ਯਾਰ, ਸੌ ਖਾਣ ਨੂੰ ਜੀ ਕਰਦਾ
ਹਾਂ
ਨਵੇਂ ਆ, ਬਿਲਕੁਲ ਨਵੇਂ ਟਾਇਰ
ਕਿਵੇਂ?
ਸ਼ਰਮਾ, ਇੱਕ ਗੱਲ ਹੋਰ ਹੈ,
ਆ,
ਨਹੀਂ ਨਹੀਂ ਗੱਲ ਤਾਂ ਹੁਣ ਮੈਨੂੰ
ਤੂੰ ਮਾੜਾ ਜਿਹਾ
ਘੈਂਟ,
ਇਹ ਗੱਲ ਪੂਰੀ ਹੋ ਲੈਣੇ ਪਹਿਲਾਂ,
ਮੀਟਰ ਇਹ ਦੇਖ ਲੈ। ਹਾਂ
ਪੂਰਾ ਘੈਂਟ ਟਰੈਕਟਰ ਆ।
ਮੇਰਾ ਮੂਡ ਬਣਿਆ ਗੱਲ ਕਰਨ ਦਾ।
ਟਾਇਰ
ਕਰ ਲੈ
ਬਾਈ ਭੁੱਲਰ ਚੁੱਪ ਕਰੀ ਤੂੰ, ਚੁੱਪ ਕਰੀ ਭੁੱਲਰ।
ਨਵੇਂ ਆ, ਮਗਰਲੇ ਮੂਰਲੇ ਵੀ ਨਵੇਂ ਨਵੇਂ ਆ। ਹਾਂ
ਸੌ ਖਾਣ ਨੂੰ ਜੀ ਕਰਦਾ ਬਾਈ, ਸੌ ਖਾਣੀ ਸੌ ਖਾ ਲਵਾਂ।
ਹਾਂਜੀ ਹਾਂਜੀ
ਜੇ ਟਰੈਕਟਰ ਦੀ ਕੰਡੀਸ਼ਨ ਹੈ ਨਾ, ਆਹ ਕੰਡੀਸ਼ਨ ਹੈ ਟਰੈਕਟਰ ਦੀ ਆਹਾ, ਤੇ ਇੱਥੇ ਮੈਨੂੰ ਐ ਲੱਗਦਾ ਭੁੱਲ ਭੱਲ ਕਿਤੇ ਹੀ ਲਿਖੀ ਬੈਠਾ ਦਸ
ਹਾਂ, ਆ ਟਰੈਕਟਰ ਦੇਖੋ ਯਾਰ,
ਨਾ।
ਮਾਡਲ ਬਾਈ।
ਇਹ ਪੰਦਰਾਂ ਸੋਲਾਂ ਮਾਡਲ ਵਰਗਾ ਲੱਗਦਾ।
ਪੰਦਰਾਂ ਪੰਦਰਾਂ ਸੋਲਾਂ ਦੀ ਪੰਦਰਾਂ ਸੋਲਾਂ ਦੀ ਗਾਰੰਟੀ ਦਾ ਮੈਂ ਦਿੰਦਾ ਬਾਈ, ਪੰਦਰਾਂ ਸੋਲਾਂ ਵਰਗਾ ਨਾ ਹੋਵੇ।
ਇੱਕ ਹੋਰ ਹੈ ਸ਼ਰਮਾ, ਓਏ ਸ਼ਰਮਾ, ਇਹਦਾ ਮੀਟਰ ਦੇਖ ਫਿਰ।
ਹਾਂ
ਪੰਦਰਾਂ ਸੋਲਾਂ ਮਾਡਲ ਇੰਨਾ
ਪੰਦਰਾਂ ਹੁਣ ਦਾ ਮੈਨੂੰ ਆਪ ਨੀ ਵਿਸ਼ਵਾਸ ਆਉਂਦਾ, ਵੇਖਣ ਵਾਲੇ ਕਹਿਣਗੇ ਯਾਰ ਵੀ ਇਹ ਗਲਤ ਹੈ।
ਇੰਨਾ ਸਾਫ਼ ਨਹੀਂ ਹੋਣਾ ਪੰਦਰਾਂ ਸੋਲਾਂ ਮਾਡਲ।
ਉਹਦੀ ਭੈਣ ਨੂੰ ਸੱਚੀ ਆ, ਉਹ
ਸੱਚੀ
ਕਿੰਨਾ?
ਤੇਰਾਂ ਸੌ ਪੰਜ ਘੰਟੇ ਚੱਲਿਆ ਬਾਈ। ਓਏ ਟਰੈਕਟਰ ਦੀ ਕੰਡੀਸ਼ਨ ਬਾਈ ਯਾਰ ਦਸ
ਹਾਂ ਹਾਂ, ਦੇਖ ਲਓ ਯਾਰ।
ਸਾਰਾ ਸ਼ੀਲਡ ਹੈ ਭੁੱਲਰ ਟਰੈਕਟਰ, ਕਿਤੇ ਚਾਬੀ ਨਹੀਂ ਲੱਗੀ ਟਰੈਕਟਰ ਨੂੰ।
ਮਾਡਲ, ਦਸ ਮਾਡਲ ਇੰਨਾ ਟਰੈਕਟਰ ਸੋਹਣਾ ਦਿਖਾ ਦਿਓ ਬਾਈ, ਜਿੰਨੇ ਦਾ ਕਹੋਗੇ ਉਨੇ ਦਾ ਹੀ ਦੇ ਦਾਂਗੇ।
ਹਾਂ, ਇੰਨਾ ਮੈਨੂੰ ਲੱਗਦਾ ਸੋਲਾਂ ਮਾਡਲ ਵੀ ਨਹੀਂ ਹੋਣਾ ਇੰਨਾ ਸੋਹਣਾ ਯਾਰ।
ਆ ਵਿੱਚੋਂ ਦੇਖੋ ਨੀ
ਉਰੇ ਲਿਆ ਕੈਮਰਾ
ਬੜਾ ਘੈਂਟ ਟਰੈਕਟਰ ਆ ਯਾਰ, ਦੇਖੋ ਸੱਤ ਸੌ ਚੁਤਾਲੀ।
ਵੀ ਇੱਧਰ ਚੱਲ, ਆ ਦੇਖ, ਆ ਵੇਖ, ਆ ਸਟਿੱਕਰ ਵਗੈਰਾ ਵਿੱਚੋਂ ਦੇਖ ਲੈ।
ਆ ਦੇਖੋ ਇਹ, ਹਾਂ ਆ ਦੇਖੋ ਜਮਾ ਨਾ ਕਿਤੇ ਵੀ ਭਰਾ ਮੇਰੇ, ਉਹ ਤੌਕਾ ਵੀ ਨਹੀਂ ਛੱਡਦਾ ਕਿਤੇ ਵੀ,
ਆ ਦੇ, ਨਿਊਜ਼ਲ ਨੂੰ ਚਾਬੀ ਨਹੀਂ ਲੱਗੀ ਇਹਦੇ।
ਨਾ ਜੀ,
ਜਮਾ ਕੋਕਾ ਪੀਸ ਆ।
ਹੁਣ ਕਈ ਵੇਖਣ ਵਾਲੇ ਕਹਿਣਗੇ ਵੀ ਇੰਨਾ ਘੱਟ ਚੱਲਿਆ ਕਿਹੜਾ, ਦੰਗ ਅਸੀਂ ਵੀ ਇਸ ਗੱਲ ਤੇ
ਦਸ ਮਾਡਲ ਆ, ਦਸ ਮਾਡਲ।
ਲੈ ਬਾਈ ਹੁਣ ਮੈਂ ਵਹਿਮਤ ਕਰੂੰਗਾ।
ਹੈਂ।
ਬਾਲੇ ਆਖਣਗੇ ਤੁਸੀਂ ਮੀਟਰ ਪਿੱਛੇ ਕਰਤਾ।
ਨਾ ਨਹੀਂ ਬਾਈ, ਮੀਟਰ ਮੂਟਰ ਦੀ ਗਾਰੰਟੀ ਹੈ, ਉਹ ਕੰਮ ਨਹੀਂ ਕਰਨਾ ਆਪਾਂ, ਲੋਕਾਂ ਵਾਲਾ ਕੰਮ ਨਹੀਂ ਕਰਿਆ, ਨਾ ਹੀ ਕਰਿਆ, ਨਾ ਹੀ ਕਰਨਾ।
ਹਾਂ, ਬਾਲੇ ਕਹਿੰਦੇ ਨਾ। ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਤਿੰਨ ਲੱਖ ਤੇ ਬਹੱਤਰ ਹਜ਼ਾਰ ਲਿਖੀ ਬੈਠਾ।
ਦੋ ਹਜ਼ਾਰ ਦਸ ਮਾਡਲ ਹੈ ਭਰਾ ਮੇਰੇ,
ਕਿੰਨੇ ਦਾ?
ਤਿੰਨ ਲੱਖ ਬਹੱਤਰ ਹਜ਼ਾਰ ਡਿਮਾਂਡ ਆ।
ਫਿਰ ਮੈਨੂੰ ਕੀ ਪੁੱਛਦਾ,
ਨਾ ਮੈਂ ਨਹੀਂ ਪਹਿਲਾਂ
ਤੇ
ਮੈਂ ਤਾਂ ਇਹਦਾ ਰੇਟ ਹੀ ਪੂਰਾ ਲਿਖਿਆ।
ਆਪਦਾ ਬਾਈ ਜ਼ਿਆਦਾ ਹੈ ਜੀ ਲੋਚ ਕੁਲਵੀਰ ਜ਼ਿਆਦਾ ਪੂਰੇ ਕਰ
ਨਹੀਂ ਮੈਂ ਹੁਣ ਚਾਰ ਲਿਖ ਲੈਂਦਾ, ਤੂੰ ਛਾਲਾ ਮਾਰੀ ਜਾਂਦਾ, ਉਹ ਆਪਾਂ ਲੋਕਾਂ ਵਾਲਾ ਕੰਮ ਕਰਨਾ ਹੀ ਨਹੀਂ।
ਸਹੀ ਗੱਲ ਹੈ।
ਤਿੰਨ ਲੱਖ ਕਿੰਨੇ ਦਾ?
ਹਾਂ ਇਹ ਦੇਣਾ ਸੱਠ ਹਜ਼ਾਰ,
ਨਾ ਬਾਈ, ਮੈਂ ਗਲਤ ਕਰੂੰਗਾ ਯਾਰ।
ਨਵਾਂ ਟਰੈਕਟਰ ਹੈ,
ਬਾਈ ਕੁਛ ਕਹੀ ਜਾਵੇ ਯਾਰ, ਮੈਂ ਉੱਤੋਂ ਦੀ ਹੋ ਕੇ ਕਹਿਣਾ ਤੇ ਅੱਜ ਠੀਕ ਹੈ ਗੱਲ।
ਹੂੰ
ਇੰਨੇ ਦਾ ਤੁਹਾਨੂੰ ਮਾੜਾ ਵੀ ਨਹੀਂ, ਪਹਿਲਾਂ ਵੀ ਕਹਿਣਾ ਗੁੱਡੀਆਂ ਤੇ ਹਜੇ ਵੀ ਬਾਈ ਆ ਦੇਖਾ,
ਹਾਂ, ਨਵਾਂ ਹੀ ਪਿਆ ਯਾਰ ਬਿਲਕੁਲ, ਨਵੇਂ ਟਾਇਰ।
ਗੁੱਡੀਆਂ ਦੇ ਉੱਤੇ ਵੀ ਬਾਈ ਚੌਦਾਂ ਦੇ ਚੌਦਾਂ ਲਿਖਿਆ ਪਿਆ, ਚੌਦਾਂ ਨੌ ਅਠਾਈ।
ਹਾਂ ਹਾਂ, ਕਸਿਆਂ ਨਹੀਂ ਜਮਾ।
ਤੇ ਕੰਪਨੀ ਦੀ ਮੂਹਰਲੇ ਟਾਇਰ ਵੀ ਬਾਈ ਨੱਬੇ ਪਚਾਨਵੇਂ ਪੈਸੇ ਆ, ਟਰੈਕਟਰ ਵੀ ਬਾਈ ਨੱਬੇ ਪਚਾਨਵੇਂ ਪੈਸੇ ਹੀ ਆ।
ਸਹੀ ਗੱਲ ਹੈ। ਹਾਂ,
ਨਵਾਂ ਹੀ ਹੈ।
ਬਾਈ ਸੱਠ ਕਹਿੰਦਾ ਹਨਾ, ਥੋੜੇ ਘਟਾਏ ਆ, ਮੈਂ ਘਟਾਉਣਾ
ਸਹੀ ਗੱਲ। ਹੂੰ
ਨਹੀਂ
ਮੈਂ ਘਟਾਊਂਗਾ ਘਟਾਊਂਗਾ।
ਸਹੀ ਗੱਲ ਹੈ।
ਸਾਢੇ ਤਿੰਨ ਲੱਖ ਦਾ ਟਰੈਕਟਰ ਲੈ ਲਾਂਗੇ ਬਾਈ, ਤੇ ਤੁਹਾਨੂੰ ਇੰਨੇ ਦਾ ਮਾੜਾ ਵੀ ਨਹੀਂ ਬਾਈ।
ਅਰੇ
ਤੇ ਆਪਾਂ ਤੁਹਾਨੂੰ
ਦੂਜੀ ਵਹਿਬਤ ਕਰ ਗਿਆ ਸ਼ਰਮਾ, ਕੋਈ ਗੱਲ ਨਹੀਂ, ਕਹਿਤਾ ਭਰਾ ਨੇ ਭੱਜਦੇ ਨਹੀਂ,
ਹਾਂ,
ਸਾਢੇ ਤਿੰਨ ਲੱਖ ਦਾ ਮਾੜਾ ਨਹੀਂ ਬਾਈ ਤੁਹਾਨੂੰ,
ਪਰ ਵਹਿਬਤ ਦੋ ਕਰ ਗਿਆ।
ਇਹ ਤੂੰ ਪੰਜੀ ਨਹੀਂ ਘਟਦੀ।
ਮਾੜਾ ਨਹੀਂ ਵੀਰੇ।
ਇਹ ਤਾਂ ਯਾਰ ਲੋਹੇ ਤੇ ਲਕੀਰ ਆ ਬਸ
ਸਹੀ ਗੱਲ ਆ, ਬਹੁਤ ਘਟਾਤੇ।
ਬਾਈ ਜਿੰਨੇ ਕੁਲਵੀਰ ਦੇ ਟਰੈਕਟਰ 'ਚ ਬੋਲੀ ਆ ਨਾ, ਮੈਂ ਫਾਇਦਾ ਲੈ ਲਿਓ ਵੀਰੇ।
ਸਹੀ ਗੱਲ ਹੈ। ਤੇ ਅੱਗੇ ਆ ਗਿਆ, ਹਾਂ, ਅੱਗੇ ਆ ਗਿਆ ਜੀ
ਤੇ ਬਾਕੀ ਸਾਡਾ ਯਕੀਨ ਤਾਂ ਕੋਈ ਮੰਨਦਾ ਨਹੀਂ, ਪਰ ਮੈਂ ਕਹਿੰਦਾ ਫਾਇਦਾ ਲੈ ਲਿਓ।
ਬਾਈ, ਲੈਣ ਵਾਲੇ ਲੈ ਜਾਂਦੇ ਸ਼ਰਮਾ ਫਿਰ।
ਫਾਰਮ ਸੱਠ।
ਹਾਂ ਬਾਈ,
ਫਾਰਮ ਸੱਠ ਵੀ ਭਰਾ ਮੇਰੇ ਜਮਾ ਬਾਈ ਯਾਰ ਪਤਾ ਨਹੀਂ ਕਿੱਥੋਂ ਲਿਆਉਂਦਾ, ਬਹੁਤ ਸੋਹਣੇ ਟਰੈਕਟਰ ਭਾਲ ਕੇ ਲਿਆਉਂਦਾ। ਦੇਖੋ ਤੁਸੀਂ ਫਾਰਮ ਸੱਠ ਦੇਖ ਲਓ, ਕੋਕਾ ਵੀ ਸੀ ਯਾਰ, ਟਾਇਰ ਟੂਰ ਜਮਾਏ, ਪੰਜੀ ਲਾਉਣ ਦੀ ਲੋੜ ਨਹੀਂ ਭਰਾਵੋ ਜਦੋਂ ਤੁਸੀਂ ਇੱਥੋਂ ਲੈ ਗਏ।
ਟਾਇਰ ਬਾਈ ਇਹਦੇ ਮਗਰਲੇ ਹੈਗੇ ਅੱਸੀ ਤੋਂ ਪਚਾਸੀ ਪੈਸੇ, ਮੂਹਰਲੇ ਜਮਾ ਤਾਜ਼ੇ ਐ, ਘੋੜਾ ਬੰਪਰ ਲੱਗਿਆ, ਦੋ ਹਜ਼ਾਰ ਸੱਤ ਮਾਡਲ ਹੈ, ਸਿੰਗਲ ਕਲੱਚ ਦਾ ਟਰੈਕਟਰ ਹੈ।
ਹਾਂ, ਸਹੀ ਗੱਲ ਹੈ। ਘੋੜਾ ਬੈਂਪਰ ਦੇਖੋ। ਹਾਂਜੀ ਹਾਂਜੀ, ਦੇਖੋ ਯਾਰ।
ਨਹੀਂ ਬਾਈ, ਕਈ ਭਰਾ ਕਹਿ ਦਿੰਦੇ ਜਿਹੜਾ ਸਿੰਗਲ ਹੋਵੇ ਉੱਥੇ ਗੱਲ ਨਹੀਂ ਬੋਲਣੀ, ਆਪਾਂ ਜਿਹੜੀ ਗੱਲ ਹੈ ਕਲੈਰਿਟੀ ਜਿਹੜੀ ਦੱਸਾਂਗੇ ਉਹੀ ਬੋਲਾਂਗੇ।
ਹਾਂ, ਇਹਦੀ ਵੀ ਛਤਰੀ ਮਿਲ ਜੂਗੀ।
ਇਹਦੀ ਮਿਲੂਗੀ ਡੰਡਾ, ਫੱਟੀ, ਛਤਰੀ ਸਾਰਾ ਕੁਝ ਮਿਲੂਗਾ ਭੁੱਲਰ ਸਾਹਿਬ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਕਿਹੜਾ ਮਾਡਲ ਹੈ ਇਹ?
ਹਾਂ ਇਹ ਦੋ ਹਜ਼ਾਰ ਤੇ ਸੱਤ ਮਾਡਲ ਹੈ।
ਦੋ ਹਜ਼ਾਰ ਸੱਤ ਮਾਡਲ ਆ, ਤਿੰਨ ਲੱਖ ਤੇ ਆ ਦੋ ਲੱਖ ਤੀਹ ਹਜ਼ਾਰ ਡਿਮਾਂਡ।
ਹਾਂ ਬਾਈ, ਨਾ ਜੀ ਦੋ ਲੱਖ ਤੀਹ ਹਜ਼ਾਰ।
ਕਿੰਨੇ ਦਾ ਛੱਡ ਦਿਆਂਗੇ ਆਪਾਂ?
ਪਹਿਲਾਂ ਤਾਂ ਡਿਮਾਂਡ ਹੀ ਭੁੱਲਰ ਸਾਹਿਬ ਇਹ ਹੈ ਇਹਦੀ ਵੀ ਮੈਨੂੰ ਲੱਗਦਾ ਸੱਤ ਮਾਡਲ ਦੀ ਦੋ ਹਜ਼ਾਰ ਇੱਕ ਦੋ ਮਾਡਲ ਦਾ ਰੇਟ ਲਿਖਿਆ ਆਪਾਂ,
ਹਾਂ ਹਾਂ, ਸਹੀ ਗੱਲ ਹੈ।
ਫਿਰ ਵੀ ਇਹ ਸਿੰਗਲ ਕਲੱਚ ਆਪਾਂ ਪਹਿਲਾਂ ਬੋਲਿਆ, ਉਸ ਕਰਕੇ ਯਾਰ ਕਿਸੇ ਭਰਾ ਨੂੰ, ਕਈਆਂ ਭਰਾਵਾਂ ਨੂੰ ਨਹੀਂ ਲੋੜ ਹੁੰਦੀ ਡਬਲ ਦੀ, ਉਹਨਾਂ ਦੇ ਸਿੰਗਲ ਵੀ ਕੰਮ ਆ ਜਾਊਗਾ।
ਹਾਂਜੀ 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 ਹਾਂਜੀ,
ਦੋ ਲੱਖ ਤੇ ਪੰਦਰਾਂ ਹਜ਼ਾਰ ਦਾ ਰੇਟ ਦੇ ਯਾਰ।
ਦੋ ਲੱਖ ਪੰਦਰਾਂ ਹਜ਼ਾਰ।
ਹਾਂ ਬਾਈ,
ਤੇ ਅੱਗੇ ਆ ਗਿਆ ਜੀ ਆਪਣਾ ਸੱਤ ਸੌ ਪੰਜਾਹ ਸੋਨਾਲੀਕਾ।
ਸੱਤ ਸੌ ਪੰਜਾਹ। ਹਾਂ ਭੁੱਲਰ ਸਾਹਿਬ ਇਹਦੇ ਮਰਵਾ ਕੈਮਰਾ ਚੱਲ
ਬਿਲਕੁਲ ਟਾਇਰ ਨਵੇਂ ਆ ਮੂਹਰੇ, ਬਿਲਕੁਲ ਸੋਹਣਾ ਟਰੈਕਟਰ ਦੇਖੋ ਯਾਰ, ਮਗਰਲੇ ਨਾਲ ਦੇ ਆ ਬਾਈਆਂ ਦਾ, ਦੇਖ ਲਓ।
ਮਗਰਲੇ ਨਾਲ ਦੇ ਆ ਜੀ। ਹਾਂਜੀ ਬਾਈ,
ਤੇ ਸੀਐਟ ਦੇ ਆ, ਐ ਜਮਾ ਯਾਰ ਸ਼ੀਸ਼ੇ ਵਾਂਗੂ ਚਮਕਦਾ। ਐਚ ਡੀ ਐਮ
ਸਾਢੇ ਅੱਠ ਸੌ ਘੰਟਾ ਚੱਲਿਆ ਭੁੱਲਰ ਸਾਹਿਬ ਟਰੈਕਟਰ।
ਸਾਢੇ ਅੱਠ ਸੌ ਘੰਟਾ ਚੱਲਿਆ ਭਰਾ ਮੇਰੇ।
ਹਾਂਜੀ ਹਾਂਜੀ, ਇਹ ਹਰਿਆਣਾ ਨੰਬਰ ਹੈ।
ਇਹ ਹਰਿਆਣਾ ਨੰਬਰ ਹੈ ਪੰਜਾਬ? ਹਰਿਆਣਾ ਨੰਬਰ ਆ।
ਹਾਂਜੀ ਹੋਰ ਜੀ ਸਤਿ ਸ਼੍ਰੀ ਅਕਾਲ, ਠੀਕ ਹੋ?
ਠੀਕ ਹੈ ਜੀ। ਤੇ ਐ ਟਰੈਕਟਰ ਭਰਾ ਮੇਰੇ ਦੇਖੋ, ਡੰਡਾ ਪੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ।
ਹਾਂਜੀ ਵਧੀਆ ਵਧੀਆ ਜੀ, ਬੈਠੋ।
ਸ਼ਰਮਾ ਬ੍ਰੇਕ ਤੋਂ ਬਾਅਦ ਫੇਰ ਆ ਗਿਆ।
ਨਵਾਂ ਟਰੈਕਟਰ ਦੇਖੋ, ਨਵਾਂ ਟਰੈਕਟਰ। ਸ਼ਰਮਾ ਫੇਰ ਆ ਗਿਆ ਸ਼ਰਮਾ।
ਦੋ ਹਜ਼ਾਰ ਤੇ ਉੱਨੀ ਮਾਡਲ ਟਰੈਕਟਰ ਹੈ ਭੁੱਲਰ ਸਾਹਿਬ ਇਹ, ਸਾਢੇ ਅੱਠ ਸੌ ਘੰਟਾ ਚੱਲਿਆ, ਨਾਲ ਦੇ ਟਾਇਰ ਹੈ, ਮੂਹਰਲੇ ਤਾਂ ਨਵੇਂ ਪਾਤੇ, ਤਿੰਨ ਗੁੱਡੀ ਵਾਲੇ ਸੀ, ਆਪਾਂ ਨੂੰ ਚੰਗੇ ਨੇ,
ਹਾਂਜੀ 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 ਹਾਂਜੀ,
ਟਰੈਕਟਰ ਦੀ ਕੰਡੀਸ਼ਨ ਦਿਖਾ ਕੇ ਪੂਰਾ ਤੇ ਮੇਰਾ
ਸਾਰਾ ਜਮਾ ਨਵਾਂ ਹੀ ਟਰੈਕਟਰ ਹੈ।
ਹਾਂ ਹਾਂ, ਜਮਾ ਕੋਕਾ ਪੀਸੀ ਹੈ ਯਾਰ।
ਹਾਲ ਦੇ ਕੱਲਾ ਹਾਰ ਪੈਣ ਵਾਲਾ ਹੀ।
ਸਹੀ ਗੱਲ ਹੈ, ਗੱਲ ਦੱਸ ਨਹੀਂ ਜ਼ਿਆਦਾ ਵੀ ਏਜੰਸੀ ਚ ਲਿਆਂਦਾ ਕਿ ਮੰਡੀ ਤੋਂ ਲਿਆਂਦਾ।
ਹਾਂ
ਹਾਂ, ਇਹਨਾਂ ਨਵਾਂ ਟਰੈਕਟਰ ਆ ਬਾਈ।
ਤੇ ਡਿਮਾਂਡ ਹੈਗੀ ਪੰਜ ਨੱਬੇ ਜੀ।
ਹਾਂ, ਪੰਜ ਨੱਬੇ ਜੀ।
ਕਿੰਨੇ ਦਾ ਛੱਡ ਦਾਂਗੇ ਫਿਰ?
ਇਹ ਸ਼ਰਮਾ ਕਰੂਗਾ, ਮੈਂ ਨਹੀਂ ਬੋਲਦਾ।
ਇਹ ਸ਼ਰਮਾ ਰਹਿ ਨਹੀਂ ਤੇ ਸ਼ਰਮੇ ਨਾਲ ਪੰਗੇ ਲਾ
ਹੂੰ
ਕਰਦੇ ਫਿਰ ਸ਼ਰਮਾ।
ਯਾਰ।
ਦੱਸ ਦੇ ਫਿਰ।
ਟਰੈਕਟਰ ਬਾਹਲਾ ਨਵਾਂ, ਹੁਣ ਮੈਂ ਕੀ ਕਰਾਂ, ਜੱਜਮੈਂਟ ਤੋਂ ਬਾਹਰ ਹੋ ਜਾਂਦੀ ਗੱਲ ਜਦੋਂ ਨਵਾਂ।
ਹੂੰ ਹਾਂਜੀ ਹਾਂ, ਪਹਿਲੇ ਹੀ ਇਹਨੂੰ ਛੋਟ ਕਰਤੀ।
ਜਦੋਂ ਮੈਂ ਰੇਟ ਘਟਾਉਣਾ ਹੈ, ਇਹਨੇ ਬਹਿਸ ਉੱਤੇ ਫਿਰ ਕਰਨੀ ਹੈ। ਇਹਨੂੰ ਪਹਿਲਾਂ ਹੀ ਛੱਡਤੀ ਉਹ।
ਮੈਂ ਤਾਂ ਯਾਰ ਪੰਜ ਲੱਖ ਤੇ ਪੈਂਹਠ ਹਜ਼ਾਰ ਦਾ ਟਰੈਕਟਰ,
ਪੰਜ ਹੋਰ ਛੱਡ ਦੇ ਯਾਰ ਕਰ।
ਸੱਠ ਹਜ਼ਾਰ ਦਾ ਹੋ ਜੂਗਾ ਬਾਈ ਜਾਂਦੇ।
ਪੰਜ ਲੱਖ ਦਾ ਅੱਠ ਹਜ਼ਾਰ ਦਾ ਟਰੈਕਟਰ,
ਨੰਬਰ ਲਵਾ ਕੇ ਵੀ ਦੇ ਦਿਆਂਗੇ,
ਠੀਕ ਹੈ ਜੀ, ਪੰਜ ਲੱਖ ਸੱਠ ਚ।
ਬੀਮਾ ਅਗਲੇ ਦਾ ਲੱਗੂਗਾ,
ਪੰਜ ਹਜ਼ਾਰ
ਹਾਂ
ਐਨਓਸੀ ਅਸੀਂ ਕਢਾ ਕੇ ਦੇਵਾਂਗੇ, ਨੰਬਰ ਅਸੀਂ ਲਵਾ ਕੇ ਦੇਵਾਂਗੇ,
ਨੰਬਰ ਦਾ ਖਰਚਾ ਕੀ ਹੋਊਗਾ?
ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਆਪ ਕਰਾਂਗੇ।
ਪੰਜ ਲੱਗੇ ਭਾਈ, ਪੰਜ ਹਜ਼ਾਰ ਲੱਗੇ, ਦੋ ਲੱਗੇ, ਕੁਛ ਹੀ ਲੱਗੇ ਦਾ।
ਹਾਂ
ਕੱਲਾ ਸਿਰਫ ਬੀਮਾ ਤੁਹਾਡਾ, ਬਾਕੀ ਖਰਚਾ ਬਾਈ ਕੁਲਵੀਰ ਦਾ।
ਹਾਂ
ਵੀਡੀਓ ਸਾਂਭ ਕੇ ਰੱਖਿਓ,
ਜੇ ਪੰਜਾਬ ਵਾਲਿਆਂ ਨੇ ਨੰਬਰ ਲਵਾ ਕੇ ਦੇ ਦਿਆਂਗੇ, ਜੇ ਹਰਿਆਣੇ ਵਾਲੇ ਨੇ ਤਾਂ ਫਿਰ ਟ੍ਰਾਂਸਫਰ ਕਰਾ ਕੇ ਉਹਦਾ ਖਰਚਾ ਨਹੀਂ।
ਠੀਕ ਠੀਕ ਹੈ।
ਇਹ ਵੀਡੀਓ ਸਾਂਭ ਕੇ ਰੱਖ ਲਿਓ, ਕਈ ਵਾਰ ਮੁੱਕਰ ਜਾਂਦੇ ਹੁੰਦੇ ਸੀ।
ਨਹੀਂ ਮੁੱਕਰਦੇ, ਆਪਾਂ ਮੁੱਕਰਨ ਵਾਲੇ ਬੰਦੇ ਹੈ ਨਹੀਂ।
ਨਹੀਂ ਨਹੀਂ, ਮੁੱਕਰਨ ਵਾਲਾ ਕੰਮ ਨਹੀਂ।
ਹਾਂ,
ਇਦੋਂ ਆ ਗਿਆ ਆ ਗਿਆ ਅਰਜਨ,
ਅਰਜਨ
ਅਰਜਨ ਬੈਲੀ
ਅਰਜਨ ਬਾਈ ਜੀ।
ਐ ਚ ਐ ਦਾ ਪੜਾਕਾ ਪਾਉ ਸਮਾਰ ਕੇ ਜਿਵੇਂ
ਦੇਖੋ ਇਹ ਪਾਵਰ ਸਟੀਅਰਿੰਗ, ਟਾਇਰ ਹੈਗੇ ਪਚੱਤਰ ਪੈਸੇ ਮੂਹਰਲੇ,
ਮੂਹਰਲੇ ਹੈਗੇ ਹੈਗੇ ਅੱਧੇ ਤੇ ਮਗਰਲੇ ਟਾਇਰ ਜਮਾ ਤਾਜੇ, ਅੱਧੇ ਹੀ ਕਹਿਣਾ ਮੈਂ ਤਾਂ, ਹੈ ਤਾਂ ਵੱਧ, ਮੈਂ ਅੱਧੀ ਕਹੂੰਗਾ।
ਮੂਹਰਲੇ ਪਚੱਤਰ ਹੈ ਕਿ ਨੱਬੇ? ਅੱਧੇ ਅੱਧੇ ਹੀ ਬਣ। ਹਾਂ, ਮਗਲੇ ਦਾ ਨਵੀਂ ਆ।
ਹਾਂ, ਮਗਰਲੇ ਜਮਾ ਤਾਜੇ, ਪਰ ਪਿਛਲੀ ਮੰਡੀ ਪਾਏ ਆ,
ਹਾਂ, ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ ਅਰਜਨ ਵੈਲੀ।
ਉਹਦਾ ਪਿਆਰੇ ਪਾਸੇ ਉਹਨਾਂ ਮਾਡਲ ਹੀ ਨੌ ਆ।
ਦੇਖੋ ਘੈਂਟ ਟਰੈਕਟਰ, ਪਾਵਰ ਸਟੀਅਰਿੰਗ।
ਟਰੈਕਟਰ ਦੀ ਕੰਡੀਸ਼ਨ ਤਾਂ ਕੋਈ ਵਾਲਾ ਚੌਦਾਂ ਪੰਦਰਾਂ ਵਰਗਾ ਹੀ ਆ ਬਾਈ।
ਹਾਂ ਸਹੀ ਗੱਲ ਆ। ਦੇਖੋ ਭਰਾ ਮੇਰੇ ਤੇ ਹਾਂ ਤੇ ਬਾਈ ਕੋਲੇ ਟਰੈਕਟਰ ਬਹੁਤ ਨਾ, ਤੇ ਵੀਡੀਓ ਹੁੰਦੀ ਆ ਲੰਮੀ, ਤੇ ਆਹ ਟਰੈਕਟਰ ਦਾ ਆਪਾਂ ਪੁੱਛਦੇ ਆ ਬਾਈ ਨੂੰ ਰੇਟ ਰੂਟ, ਤੇ ਆਪਾਂ ਫਿਰ ਵੀਡੀਓ ਕਰ ਦਿੰਦੇ।
ਇਹ ਪਿਛਲੇ ਟਾਇਰਾਂ ਦੇ ਗੁੱਟਿਆਂ ਤੇ ਵੀ ਨਹੀਂ ਹੈਗੇ ਬਾਈ, ਕੰਪਨੀ ਦਾ ਨਾਲ ਲੈਣਾ। ਭੁੱਲਰ ਇੱਕ ਗੱਲ ਹੋਰ ਆ, ਐਨਓਸੀ ਨੇ ਇਹਦੀ ਮਿਲ ਜੂਗੀ।
ਇਹ ਹਾਂਜੀ, ਕਿਹੜਾ ਮਾਡਲ ਹੈ?
ਇਹ ਨੌ ਮਾਡਲ ਆ, ਇਹ ਐਨਓਸੀ ਮਿਲ ਜੂਗੀ।
ਨੌ ਮਾਡਲ ਹੈ ਜੀ। ਹਾਂਜੀ
ਪੁਰਾਣਾ ਟਰੈਕਟਰ ਵਿੱਚ ਕੱਟ ਲਾਂਗੇ ਲੋਕਲ ਵੀ
ਹਾਂਜੀ
ਕੱਟ ਲਾਂਗੇ।
ਪੁਰਾਣਾ ਟਰੈਕਟਰ ਕੱਟ ਲਾਂਗੇ।
ਹਾਂ
ਤੇ ਟਰੈਕਟਰ ਦੇ ਕੁਲਵੀਰ ਦੀ ਵੇਖਾ ਤਿੰਨ ਲੱਖ ਤੇ ਇਕਹੱਤਰ ਹਜ਼ਾਰ ਆ, ਹਨਾ ਕੁਲਵੀਰ?
ਅੱਛਾ ਜੀ,
ਹਾਂ ਬਈ,
ਕਿੰਨੇ ਦਾ?
ਇੱਕੋ ਹੀ ਕਹਿੰਦਾ, ਮੁੜ ਕੇ ਹੇਰ ਫੇਰ ਨਹੀਂ ਹੁਣ ਕਿ ਵਹਿਤ ਕਰੇਗਾ
ਮੈਂ ਤਾਂ ਦੇਖੀ ਆ ਦੇਖੀ ਆ
ਇੱਕੋ ਹੀ ਕਹਿ ਦਿਓ ਜੀ,
ਹੈ।
ਦੇਖੀ ਆ।
ਸਾਢੇ ਤਿੰਨ ਲੱਖ ਦਾ।
ਨਾ ਨਾ,
ਸਾਢੇ ਤਿੰਨ ਲੱਖ।
ਕਿਉਂ
ਤੂੰ ਠੱਗਣੇ ਆਪਣੇ ਯਾਰ ਮਿੱਤਰ, ਪਤਾ ਕਿ ਮੈਂ ਤੈਨੂੰ ਦੱਸ ਸਕਦਾ ਭਾਈ ਆ, ਕਿਤੇ ਕਿਤੇ ਦਿਲ ਦਾ ਤਾਂ ਐ ਕਰਦਾ ਯਾਰ, ਪਤਾ ਨਹੀਂ ਯਾਰ ਸਾਡੇ ਕੁਝ ਹੈਗਾ ਕਿ ਪਤਾ ਨਹੀਂ ਹੈਗਾ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਹੋ।
ਕਿਉਂ ਠੱਗੀ ਵਾਲੀ ਕਿਹੜੀ ਗੱਲ ਹੈ?
ਹਾਂ ਸਹੀ ਗੱਲ ਹੈ।
ਠੀਕ ਹੈ ਗੱਲ ਤੇ ਛੋਟੇ ਨਹੀਂ ਬਾਈ ਯਾਰ, ਬਹੁਤ ਬਹੁਤ ਧੰਨਵਾਦ ਆ ਬਾਈ ਤੁਹਾਡਾ, ਸਾਡਾ ਨਾਂ ਬਣਾਤਾ ਤੁਸੀਂ,
ਹਾਂ,
ਅੱਜ ਇਮੋਸ਼ਨਲ ਹੋਇਆ ਖੜਾ।
ਨਾਂ ਬਣਾਤਾ ਬਾਈ ਤੁਹਾਡਾ ਤੁਸੀਂ ਸਾਡਾ।
ਕਿੰਨੇ ਦਾ ਛੱਡ ਦਾਂਗੇ ਫਿਰ ਆਪਾਂ? ਵੀਡੀਓ ਆਪਣੀ ਲੰਮੀ ਹੋਈ ਜਾਂਦੀ ਹੈ।
ਕੀ ਕਿਹਾ ਸੀ ਬਾਈ? ਕੀ ਕਿਹਾ ਸੀ?
ਸਾਢੇ ਤਿੰਨ ਲੱਖ
ਨਾ ਨਾ,
ਸਾਢੇ ਤਿੰਨ ਕਿਹਾ ਸੀ ਬਾਈ ਨੂੰ।
ਜੈ ਜਗ੍ਹਾ ਯਾਰ,
ਜਮਾ ਜਾਇਜ਼ ਹੈ, ਟਾਇਰ ਨਵੇਂ ਹੈ ਸ਼ਰਮਾ।
ਲਾਲੀ ਟਾਇਰ ਤੋਂ
ਚਲ ਪੰਜ ਹਜ਼ਾਰ ਹੋਰ ਨਹੀਂ, ਬਸ ਸਹੀ ਹੈ।
ਨਾ ਪੰਤਾਲੀ। ਇੱਕੋ ਰੇਟ ਦੱਸੂਗਾ ਬਾਈ ਮੈਂ, ਤਿੰਨ ਲੱਖ ਕਹਿਣਾ ਬਾਈ,
ਹੂੰ
ਚਾਹੀਦੇ ਫਿਰ
ਪੈਂਤੀ ਹਜ਼ਾਰ ਦਾ ਟਰੈਕਟਰ ਲੈ ਲਾਂਗੇ ਬਾਈ ਤੋਂ।
ਕਹਿੰਦਾ ਯਾਰ, ਮੈਨੇ ਜਮਾ ਗਾਰ ਚ ਹੀ ਬਹਿ ਗਿਆ ਕੰਜਰ,
ਹਾਂ ਸਹੀ ਗੱਲ ਆ। ਤੇ ਹਾਂ ਤੇ ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ।
ਬਾਈ ਪੈਦਾ ਡਾ ਲਓ।
ਤੇ ਆਪਣਾ ਨੰਬਰ ਬੋਲ ਦੇ ਜੀ,
ਉਹ ਸਿਕੰਦਰ ਕੀ ਦਾ ਬਾਈ?
ਆਪਣਾ ਹੀ ਹੈ।
ਬਾਈ ਸਿਕੰਦਰ ਪਾਉਣਾ ਉਰੇ ਆ, ਫੇਰ ਬੋਲਣਾ ਉਰੇ ਆ।
ਨੰਬਰ ਬੋਲ ਦਿਓ ਆਪਣਾ।
ਨੰਬਰ ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ।
ਠੀਕ ਹੈ ਜੀ।
ਇੱਕ ਫੋਟੋ ਦਿਖਾ ਉਰੇ ਆ ਇੱਧਰ, ਪਹਿਲਾਂ ਇੱਕ ਗੁਣ ਹੋਰ ਦਿਖਾਉਣਾ।
ਇੱਕ ਆ ਫੋੜ ਹੋਰ ਦਿਖਾਉਣੇ ਤੁਹਾਨੂੰ, ਦੇਖੋ
ਇੱਕ ਗੱਲ ਹੋਰ ਆ ਬਾਈ ਭੁੱਲਰ, ਮੈਂ
ਹਾਂ,
ਕੋਕਾ ਪੀਸ।
ਤੈਨੂੰ ਇੱਕ ਗੱਲ ਦੱਸਦਾ ਪਹਿਲਾਂ,
ਹਾਂ
ਪਤਾ ਨਹੀਂ ਇਹਨੂੰ ਪੁਰਜੇ ਨੂੰ ਕਿਵੇਂ ਰੱਖਿਆ ਕਿਸੇ ਨੇ।
ਹਾਂ।
ਨੰਬਰ ਰਾਜਸਥਾਨ, ਚੱਪਾਂ ਵਾਲੀ ਕਾਪੀ ਹੈ ਨਾ ਜੀ, ਚੱਪਾਂ ਵਾਲੀ ਕਾਪੀ ਹੈ, ਨਾਮ ਵੀ ਹੋ ਜੂਗਾ ਹੈ ਨਾ।
ਅੱਛਾ।
ਆਹ ਚੀਜ਼ਾਂ ਦੇਖ, ਆਹ ਦੇਖ ਨਾਲ ਦੇ ਹੈ।
ਖੜ ਜਾ ਇੱਕ ਮਿੰਟ, ਇੱਕ ਮਿੰਟ।
ਹਾਂ, ਆ ਨਟ ਆ ਨਟ, ਸਹੀ ਗੱਲ ਆ, ਨਾਲ ਦੇ ਆ ਭਰਾ ਮੇਰੇ।
ਤੁਹਾਨੂੰ ਨਾ ਬਾਈ ਆਹ ਨਟ ਮੁੱਲ ਵੀ ਨਹੀਂ ਮਿਲਣੇ ਸਤਾਰਾਂ ਬਾਈ।
ਹਾਂ,
ਠੀਕ ਹੈ ਗੱਲ ਬਾਈ।
ਇੱਧਰ ਦੇਖ ਭੁੱਲ,
ਨਾਲ ਦੇ ਦੇਖੋ, ਐ ਜਮਾ ਸੁੱਕਾ ਪਿਆ।
ਮਾਡਲ ਉਨਾਨਵੇਂ ਆ ਯਾਰ, ਹੁਣ ਇੱਕੀ ਦਾ
ਨਹੀਂ ਯਾਰ,
ਸਹੀ ਗੱਲ ਆ।
ਬਣਦਾ ਨਹੀਂ।
ਆਹ ਚੀਜ਼ਾਂ ਨਾ ਕੁਲਵੀਰ, ਆਹ ਚੀਜ਼ਾਂ ਗਲ ਜਾਂਦੀਆਂ ਹੁੰਦੀਆਂ ਬਾਈ
ਆਹ ਚੀਜ਼ਾਂ,
ਹਾਂ, ਸਹੀ ਗੱਲ ਆ, ਐ ਜਮਾ ਭੋਰਾ ਨਿਕਲਿਆ ਕਿਤੇ ਨਾ।
ਆਹ ਕੈਂਚੀ ਹਿੱਸਾ ਵੇਖੋ ਤੁਸੀਂ, ਕਿਤੇ ਡੈਂਟ ਹੈ ਪੂਰਾ, ਰੰਗ ਜ਼ਰੂਰ ਉੱਡ ਗਿਆ।
ਜੇ ਕਿਸੇ ਬਾਈ ਨੇ ਤਿਆਰ ਕਰਾਉਣਾ, ਕੱਲਾ ਰੰਗ ਮਾਰ।
ਮੈਂ ਕਹਿਣਾ ਵਰਦਾਨ ਆ ਬਾਈ, ਕਾਪੀ ਇੱਕੀ ਤੱਕ ਨਿਊ ਹੈ ਇਹਦੀ, ਦੋ ਤਿੰਨ ਸਾਲ ਲੰਘੇ ਆ ਗਏ, ਹੋ ਵੀ ਜਾਊਗੀ
ਹਾਂ, ਸਹੀ ਗੱਲ। ਹਾਂਜੀ
ਇਹਨੂੰ ਵੀ ਨਹੀਂ ਅੱਜ ਮੈਂ ਕਹੀ।
ਫਿਰ ਤਾਂ ਸਾਰਾ ਕੁਝ ਹੀ ਹੋਊਗਾ। ਜਿਹਨੇ ਹੁਣ ਫੋਰਨ ਚ ਲਿਆ ਕੇ ਦਸ ਲੱਖ ਰੁਪਏ ਲਾ ਕੇ ਤਿਆਰ ਕਰਨਾ, ਮੇਨ ਕਾਪੀ ਹੈ, ਕਾਪੀ ਇਹਦੀ ਹੈਗੀ ਆ,
ਹਾਂ,
ਹਾਂਜੀ ਹਾਂਜੀ
ਚੱਪਾ ਵਾਲੀ ਬਾਈ ਨਾ ਵੀ ਹੋ ਜੂ।
ਚਿੱਪ ਵਾਲੀ ਕਾਪੀ ਹੈ, ਦੋ ਹਜ਼ਾਰ ਇੱਕੀ ਤੱਕ ਨਿਊ ਸੀਗੀ, ਉਨਾਨਵੇਂ ਮਾਡਲ ਹੈ।
ਠੀਕ ਹੈ ਜੀ। ਉਨਾਨਵੇਂ ਮਾਡਲ ਹੈ, ਕਿੰਨੇ ਦਾ ਛੱਡ ਦਾਂਗੇ? ਇੱਕ ਪੱਚੀ ਡਿਮਾਂਡ ਆ।
ਇਹਦਾ ਤਾਂ ਵੈਸੇ ਮੁੱਲ ਹੀ ਕੋਈ ਨਹੀਂ ਜੇ ਆਪਾਂ ਮੰਨੀਏ ਤਾਂ ਪੰਦਰਾਂ ਹਜ਼ਾਰ ਦਾ ਰੇਟਰ ਦੇਣਾ।
ਹਾਂਜੀ,
ਹਾਂ ਨਾ ਆਪਾਂ
ਠੀਕ ਹੈ ਜੀ, ਇੱਕ ਲੱਖ ਪੰਦਰਾਂ ਹਜ਼ਾਰ ਦਾ।
ਇੱਧਰ ਕਰ ਲਾ ਮੇਰੇ ਗੱਡੀ ਸਿਰ ਦੇਣਾ ਮਾਰ ਕੁਲਵੀਰ,
ਤੇ ਬਹੁਤ ਸੋਹਣਾ ਟਰੈਕਟਰ ਆ ਭਰਾਵੋ।
ਇੱਧਰ ਆ ਜਾ ਇੱਧਰ।
ਇੱਧਰ ਵੀ, ਇੱਧਰ ਆਹ ਚੀਜ਼ ਭੁੱਲਰ, ਆਹ ਚੀਜ਼ਾਂ ਦਿਖਾ, ਇੱਧਰ ਵੀ ਦਿਖਾ ਆਹ ਚੀਜ਼ਾਂ ਯਾਰ, ਤੂੰ ਸੌ ਫੋੜ ਮੰਡੀ 'ਚ ਦੇਖ ਲਈ, ਆਹ ਚੀਜ਼ ਗਲੀ ਹੋਊਗੀ ਇੰਜਣ ਦੇ ਥੱਲੇ ਕਿਤੇ।
ਹਾਂ, ਤੇ ਮੈਂ ਕੋਕਾ ਪੀਸੀ ਹੈ ਜਮਾ। ਸਹੀ ਗੱਲ ਆ, ਗਲੀ ਹੋਊ ਹਰੇਕ ਦੀ।
ਯਾਰ ਇੰਜਨ ਵਾਲਾ ਬਾਈ ਰੁਪਈਏ ਦਾ ਰੁਪਈਆ ਹੀ ਆ ਬਾਈ, ਪਤਾ ਨਹੀਂ ਕਿਵੇਂ ਸਾਂਭ ਕੇ ਰੱਖਿਆ
ਸਹੀ ਗੱਲ ਆ ਜਮਾ, ਦੇਖੋ ਯਾਰ,
ਛੱਤੀ
ਗੇਅਰ ਗੂਰ।
ਐ ਜਮਾ।
ਦਾ ਸਾਲਾ ਪੰਪ ਹੋਇਆ, ਇੰਜਣ ਗੇਅਰ ਲਿਫਟ ਦਾ ਕਮੀ ਕੋਈ ਨਹੀਂ।
ਸਹੀ ਗੱਲ ਆ,
ਉਹ ਮੇਰੀ ਬੈਂਕ ਦਾ ਸੁਣ ਲਓ, ਮੈਂ ਰਹਿ ਗਿਆ ਬਾਈ ਕਹਿੰਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ,
ਸਹੀ ਗੱਲ। ਹਾਂਜੀ ਹਾਂਜੀ ਦੱਸੋ। ਹੂੰ ਹਾਂਜੀ,
ਇੱਕ ਲੱਖ ਤੇ ਦਸ ਹਜ਼ਾਰ ਦਾ ਰੇਟ ਲੈ ਲਾਂਗੇ ਬਾਈ ਤੋਂ।
ਪੰਜ ਹਜ਼ਾਰ ਸ਼ਰਮੇ ਤੋਂ ਲਵਾਂਗੇ,
ਠੀਕ ਹੈ। ਹਾਂ ਹਾਂ ਠੀਕ ਹੈ ਜੀ।
ਲੈ ਲਿਓ ਯਾਰ, ਗੱਲ ਹੀ ਕੋਈ ਨਹੀਂ ਬਾਈ, ਦੇ ਦਾਂਗੇ।
ਕੋਈ ਗੱਲ ਨਹੀਂ ਸ਼ਰਮਾ ਯਾਰ ਕਹਿਤਾ ਗੱਲ।
ਆਪਣਾ ਨੰਬਰ ਬੋਲ ਦਿਓ।